ਹੈਲੋ ਹਾਂਜੀ ਸਾਰਿਆਂ ਸਤਿ ਸ਼੍ਰੀ ਅਕਾਲ ਆਪਣੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕਈ ਸਿਸਟਰ ਨਾ ਮੈਨੂੰ ਕਮੈਂਟ ਕਰਦੀਆਂ ਨੇ ਕਿ ਦੀਦੀ ਹੈ ਨਾ ਵੀ ਵੀਕਨੈਸ ਬੋਡੀ ਨੂੰ ਬਹੁਤ ਜ਼ਿਆਦਾ ਆਉਂਦੀ ਹੈ। ਦੇਖੋ ਵੀਕਨੈਸ ਕਾਫੀ ਤਰ੍ਹਾਂ ਦੀ ਹੁੰਦੀ ਹੈ ਨਾ। ਕਈ ਵਾਰੀ ਤਾਂ ਆਪਾਂ ਨੂੰ ਜਿੱਦਾਂ ਕਿ ਆਪਣੇ ਸਰੀਰ ਦੇ ਵਿੱਚ ਨਾ ਕੋਈ ਆਪਰੇਸ਼ਨ ਵਗੈਰਾ ਆਪਾਂ ਨੂੰ ਕਰਵਾਇਆ ਜਾਂ ਕੋਈ ਬਿਮਾਰੀ ਦੇ ਕਾਰਨ ਕੋਈ ਹੁੰਦੀ ਹੈਗੀ। ਜਾਂ ਫਿਰ ਆਪਾਂ ਨੂੰ ਅੱਜ ਕੱਲ੍ਹ ਹਣਾ ਜਿਹਦੇ ਕਿ ਹੱਡ ਬੋਟੇ 30 ਸਾਲ ਤੱਕ ਦੇ ਵਿੱਚ ਦੇ ਵਿੱਚ ਮਨ ਕੇ ਨੀਚੇ ਵਾਲਿਆਂ ਦੇ ਵੀ ਜ਼ਿਆਦਾ ਕਾਫੀ ਪ੍ਰੋਬਲਮ ਆ ਰਹੀ ਹੈਗੀ। ਚਾਲੀ ਦੇ ਲਵੇ ਹਨਾ ਜਦੋਂ ਆਪਾਂ ਚਲੇ ਜਾਂਦੇ ਆ ਉਸ ਟਾਈਮ ਆਪਾਂ ਨੂੰ ਆਪਣੀ ਖੁਰਾਕ ਦਾ ਆਪਣੀ ਡਾਈਟ ਦਾ ਹਨਾ ਕਾਫੀ ਧਿਆਨ ਰੱਖਣਾ ਚਾਹੀਦਾ ਹੈ ਜਿਦਾਂ ਕਿ ਆਪਾਂ ਨਹੀਂ ਰੱਖਦੇ ਖਾਸ ਤੌਰ ਤੇ ਲੇਡੀਜ਼ ਹਨਾ ਜਿੱਦਾਂ ਕਿ ਥੋੜਾ ਜਿਹਾ ਆਪਾਂ ਕੰਮ ਕਰਦੇ ਆ ਹਨਾ ਆਪਾਂ ਥੱਕ ਜਾਂਦੇ ਆ ਲੱਤਾਂ ਦੁਖਣ ਲੱਗ ਜਾਂਦੀਆਂ ਨੇ ਲੱਕ ਦੁਖਣ ਲੱਗ ਜਾਂਦਾ ਹੈਗਾ ਵੀਕਨੈਸ ਆਉਂਦੀ ਹੈਗੀ ਹਨਾ ਇਤੋਂ ਤੱਕ ਕਿ ਵੀ ਕਰਦੇ ਜਿਹੜੇ ਵੀ ਆਪਣੀ ਹਨਾ ਲਾਈਫ ਹੈਗੀ ਉਹ ਬਿਲਕੁਲ ਇਦਾਂ ਹੁੰਦਾਗਾ ਬਸ ਵੀ ਜ਼ਿੰਦਗੀ ਕੀ ਹੈ ਕੁਝ ਨਹੀਂ ਹੈਗਾ ਕਈ ਵਾਰੀ ਤਾਂ ਆਪਾਂ ਆਪਦੇ ਸਰੀਰ ਤੋਂ ਇੰਨਾ ਆਕੇ ਜਾਂਦੇ ਹੁੰਦਾ ਵੀ ਇਤੋਂ ਦਾ ਹਨਾ ਪਚਾਕੀ ਤਾਂ ਵੀ ਵੀ ਕੁਝ ਨਹੀਂ ਹੈਗਾ ਦੇਖੋ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਆਪਾਂ ਆਪਣੇ ਹਨਾ ਸਾਰੇ ਕੰਮ ਕਾਜਾਂ ਵਾਸਤੇ ਆਪਾਂ ਟਾਈਮ ਕੱਢ ਲੈਣੇ ਹੈਗੇ ਸਿਰਫ ਆਪਾਂ ਆਪਣੇ ਇਸ ਸਰੀਰ ਵਾਸਤੇ ਆਪਣੀ ਡਾਈਟ ਵਾਸਤੇ ਹਨਾ ਇਧਰ ਧਿਆਨ ਨਹੀਂ ਦਿੰਦੇ ਹੈਗੇ ਸਭ ਤੋਂ ਪਹਿਲਾਂ ਦੇਖੋ ਮੈਂ ਸਾਰੇ ਹਨਾ ਆਪਣੇ ਪੈਣ ਭਰਾਵਾਂ ਨੂੰ ਬੇਨਤੀ ਕਰਨੀ ਚਾਹੂੰਗੀ ਕਿ ਦੇਖੋ ਜਦੋਂ ਆਪਾਂ 40 ਤੋਂ ਉੱਪਰ ਚਲੇ ਜਾਂਦੇ ਹਨਾ ਉਸ ਟਾਈਮ ਜਿਹੜਾ ਘਿਓ ਆ ਦੁੱਧਾ ਥੋੜਾ ਜਿਹਾ ਉਹਦੀ ਮਾਤਰਾ ਜਿਵੇਂ ਕਿ ਦੁੱਧ ਤੋਂ ਹਨਾ ਮਲਾਈ ਲਾ ਕੇ ਪੀ ਲੈਣੀ ਹੈਗੀ ਤੇ ਜਿਹੜਾ ਘਿਓ ਹੈਗਾ ਹਨਾ ਉਹਨੂੰ ਆਪਾਂ ਥੋੜਾ ਜਿਹਾ ਘੱਟ ਮਾਤਰਾ ਦੇ ਵਿੱਚ ਲੈ ਲਓ ਕਿਉਂਕਿ ਕਹਿੰਦੇ ਨੇ ਜੇ ਸਰੀਰ ਤੰਦਰੁਸਤ ਹੈ ਹਨਾ ਫੇਰ ਹੀ ਸਾਰਾ ਕੁਝ ਚੰਗਾ ਲੱਗਦਾ ਹੈ ਨਹੀਂ ਤਾਂ ਚਾਹੇ ਤੁਹਾਡੇ ਵਾਲੇ ਦਾਲੇ ਹਨਾ ਸੋਨੇ ਚਾਂਦੀ ਦੇ ਭੰਡਾਰ ਲੱਗੇ ਪਏ ਹੋਣ 36 ਪਦਾਰਥ ਪਏ ਹੋਣ ਜਦੋਂ ਆਪਦਾ ਸਰੀਰ ਠੀਕ ਨਹੀਂ ਹੈਗਾ ਉਦੋਂ ਹਨਾ ਕੋਈ ਵੀ ਚੀਜ਼ ਚੰਗੀ ਨਹੀਂ ਲੱਗਦੀ ਹੈਗੀ ਇੱਕ ਵਾਰ ਨਾ ਇੱਕ ਕਾਫੀ ਟਾਈਮ ਪੁਰਾਣੀ ਗੱਲ ਹੈਗੀ ਕੋਈ ਕਹਿੰਦਾ ਵੀ ਹਨਾ ਜਪਜੀ ਸਾਹਿਬ ਦਾ ਪਾਠ ਮਤਲਬ ਕਿ ਕਰਿਆ ਕਰੋ ਤੇ ਉਹ ਕਹਿੰਦਾ ਵੀ ਲੈ ਜਪਜੀ ਸਾਹਿਬ ਦਾ ਪਾਠ ਕਰਨ ਨਾਲ ਹਨਾ ਕੀ ਹੁੰਦਾ ਹੈਗਾ ਕਹਿੰਦਾ ਮੈਂ ਤਾਂ ਵਾਹਿਗੁਰੂ ਤਾਂ ਕਹਿੰਦਾ ਇੰਨਾ ਕੁਝ ਮੰਗਿਆ ਸੀਗਾ ਕਹਿੰਦਾ ਮੈਨੂੰ ਤਾਂ ਕੁਝ ਵੀ ਦਿੱਤਾ ਨਹੀਂ ਹਜੇ ਤੱਕ ਤੇ ਮੈਂ ਨਹੀਂ ਕਰਨਾ ਹੈਗਾ ਉਹ ਕਹਿੰਦਾ ਵੀ ਇੱਕ ਦਿਨਾਂ ਮੈਂ ਫਿਰ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆ ਰਿਹਾ ਕਹਿੰਦੇ ਮੇਰੀ ਮਾਂ ਵੀ ਕਹਿੰਦੀ ਐ ਵੀ ਤੂੰ ਇੰਨੀ ਜਲਦੀ ਕਿਉਂ ਵਾਪਸ ਆ ਗਿਆ ਹਣਾ ਦੇ ਕਹਿੰਦਾ ਵੀ ਮੈਂ ਆਖਿਆ ਵੀ ਨਹੀਂ ਕੁਝ ਨਹੀਂ ਹੈਗਾ ਵੀ ਮੈਂ ਤਾਂ ਉਹੀ ਆ ਗਿਆ ਹਣਾ ਦੂਸਰੇ ਦਿਨ ਉਹ ਕਹਿੰਦਾ ਮੇਰਾ ਮਨ ਨਾ ਕਰੇ ਜਾਣ ਨੂੰ ਵੀ ਮੈਨੂੰ ਹਣਾ ਰੱਬ ਨੇ ਕੁਝ ਨਹੀਂ ਦਿੱਤਾ ਵੀ ਮੈਂ ਨਹੀਂ ਜਾਂਦਾ ਹੈਗਾ ਤੇ ਕਹਿੰਦਾ ਮੇਰੀ ਮਾਂ ਕਹਿੰਦੀ ਵੀ ਨਹੀਂ ਤੂੰ ਜਾ ਹਣਾ ਵੀ ਬਕੂ ਨੂੰ ਸਾਫ ਆਂਦੇ ਤੂੰ ਮੱਥਾ ਤਾਂ ਠੀਕ ਕਿਆ ਕਹਿੰਦਾ ਵੀ ਮੈਂ ਚਲੇ ਆ ਗਿਆ ਕਹਿੰਦਾ ਜਦੋਂ ਮੈਂ ਜਾ ਕੇ ਕਹਿੰਦਾ ਵੀ ਬਾਪਾ ਸਾਰਾ ਤੇ ਕਹਿੰਦਾ ਬਹੁਤ ਵੱਡੀ ਗੱਡੀ ਹਣਾ ਬਾਹਰ ਖੜੀ ਤੇ ਮੈਂ ਉਹਨੂੰ ਦੇਖ ਕੇ ਕਹਿੰਦਾ ਬੜਾ ਖੁਸ਼ ਹੋਇਆ ਵੀ ਹਣਾ ਦੇਖੋ ਮੈਂ ਇਹ ਗੱਡੀ ਕਿੰਦਨ ਦੀ ਚਾਹੁੰਦਾ ਸੀ ਪਰ ਵਾਇਰ ਆਪਣੇ ਮੇਰੀ ਸੁਣੀ ਨਹੀਂ ਹੈ ਕਹਿੰਦਾ ਮੈਂ ਅੰਦਰੋਂ ਅੰਦਰ ਰੱਬ ਨੂੰ ਵੀ ਕੋਸ ਰਿਹਾ ਸੀ ਹਣਾ ਵੀ ਮੈਨੂੰ ਸੁਣੀ ਨਹੀਂ ਮੈਨੂੰ ਕੁਝ ਨਹੀਂ ਦਿੱਤਾ ਹੈਗਾ ਨਾ ਕਹਿੰਦੇ ਉਹਦੇ ਵਿੱਚ ਇੱਕ ਬੰਦਾ ਉਤਰਿਆ ਜਿਹੜਾ ਕਿ ਇੱਕ ਸਾਈਡ ਤੋਂ ਹਣਾ ਪੂਰੀ ਤਰ੍ਹਾਂ ਦੇ ਨਾਲ ਅਪਾਹਜ ਸੀਗਾ ਅਧਰੰਗ ਹੋਇਆ ਹੋਇਆ ਸੀ ਦ ਤੇ ਕਹਿੰਦਾ ਮੈਂ ਜਦੋਂ ਜਾ ਕੇ ਉਹਦੇ ਨਾਲ ਮਤਲਬ ਕਿ ਮਿਲਣਾ ਚਾਹਿਆ ਮੈਂ ਗੱਡੀ ਦੇਖੀ ਮੈਂ ਉਹਨੂੰ ਕਹਿੰਦਾ ਹੱਥ ਮਿਲਾਉਣ ਦੀ ਕੋਸ਼ਿਸ਼ ਕੀਤੀ ਕਹਿੰਦੇ ਉਹ ਤਾਂ ਹੱਥ ਨਾ ਮਿਲਾਇਆ ਗਿਆ ਵੀ ਚਲੋ ਦੂਰੇ ਮੈਂ ਉਹ ਕਰਤਾ ਤੇ ਕਹਿੰਦੇ ਮੈਂ ਇਹਨੂੰ ਮੈਂ ਉਹਨੂੰ ਆਖੇ ਵੀ ਗੱਡੀ ਤੁਹਾਡੀ ਹੈ ਉਹ ਕਹਿੰਦਾ ਵੀ ਹਾਂ ਇਹ ਮੇਰੀ ਹੈ ਵੀ ਇਦਾਂ ਦੀਆਂ ਗੱਡੀਆਂ ਤਾਂ ਕਹਿੰਦਾ ਵੀ ਮੇਰੇ ਕੋਲੇ ਬਹੁਤ ਜ਼ਿਆਦਾ ਹੀ ਨਹੀਂ ਆ ਕਹਿੰਦਾ ਮੈਂ ਕਿਹਾ ਤੁਸੀਂ ਕਿੰਨੇ ਕਿਸਮਤ ਵਾਲੇ ਤੇ ਉਹ ਕਹਿੰਦਾ ਵੀ ਮੈਂ ਕਿਸਮਤ ਵਾਲਾ ਨਹੀਂ ਹੈਗਾ ਵੀ ਕਿਸਮਤ ਵਾਲਾ ਤਾਂ ਤੁਸੀਂ ਉਹ ਕਹਿੰਦਾ ਮੈਂ ਕਿਹਾ ਵੀ ਮੈਂ ਕਿਹੜੀ ਕਿਸਮਤ ਵਾਲਾ ਮੇਰੇ ਕੋਲ ਤਾਂ ਵੀ ਕੁਝ ਵੀ ਨਹੀਂ ਹੈਗਾ ਮੈਂ ਤਾਂ ਕਿਦਾਂ ਦਾ ਰੱਬ ਤੋਂ ਮੰਗ ਰਿਹਾ ਵੀ ਮੈਨੂੰ ਤਾਂ ਨਾ ਕੁਝ ਬੀਥੂ ਤੁਸੀਂ ਅੱਡੇ ਕੋਲੇ ਹਨਾ ਕਿੱਡੀ ਵੱਡੀ ਗੱਡੀ ਆ ਤੁਸੀਂ ਕਹਿੰਦੇ ਵੀ ਇਦਾਂ ਜੇ ਮੇਰੇ ਕੋਲ ਹੋਰ ਬਹੁਤ ਗੱਡੀਆਂ ਨੇ ਉਹ ਹੱਸ ਪਿਆ ਕਹਿੰਦੇ ਕਹਿੰਦਾ ਵੀ ਮੈਂ ਮੇਰੇ ਕੋਲੇ ਗੱਡੀਆਂ ਤਾਂ ਬਹੁਤ ਨਹੀਂ ਗਈਆਂ ਹਨਾ ਪਰ ਮੈਂ ਉਹ ਗੱਡੀਆਂ ਨੂੰ ਕਰਾਂ ਕੀ ਹਨਾ ਮੈਂ ਦੋ ਬੰਦਿਆਂ ਦੇ ਸਹਾਰੇ ਦੇ ਨਾਲ ਇਹਦੇ ਵਿੱਚ ਉਤਰਿਆ ਮੈਂ ਕਿਧਰੇ ਇਕੱਲਾ ਜਾ ਨਹੀਂ ਸਕਦਾ ਮੈਂ ਘੁੰਮ ਨਹੀਂ ਸਕਦਾ ਮੈਂ ਕੁਝ ਖਾ ਨਹੀਂ ਸਕਦਾ ਮੈਂ ਆਪਣੀ ਜ਼ਿੰਦਗੀ ਨੂੰ ਇੰਜੋਏ ਨਹੀਂ ਕਰ ਸਕਦਾ ਹੈਗਾ ਹਨਾ ਇਹ ਵੀ ਜਿਹੜਾ ਮੇਰਾ ਸਰੀਰ ਹੈ ਉਹ ਬਿਲਕੁਲ ਬੇਕਾਰ ਹੋ ਚੁੱਕਿਆ ਹੈ ਕਹਿੰਦਾ ਮੈਂ ਉਸ ਟਾਈਮ ਮੇਰੇ ਦਿਲ ਤੇ ਐਡੀ ਸੱਟ ਲੱਗੀ ਕਿ हे ਵਾਈ ਗੁਰੂ ਜੀ ਵੀ ਜਿਹੜਾ ਕੁਝ ਤੂੰ ਮੈਨੂੰ ਦਿੱਤਾ ਹੈ ਨਾ ਵੀ ਉਹ ਤਾਂ ਮੈਂ ਕਦੇ ਸੋਚਿਆ ਹੀ ਨਹੀਂ ਹੈਗਾ ਹਨਾ ਇੱਕ ਸਰੀਰ ਹੈ ਜਿਹੜਾ ਕਹਿੰਦੇ ਹੁੰਦੇ ਹੈਗੇ ਹਨਾ ਕਹਿੰਦੇ ਕਹਿੰਦੇ 10 ਵਸਤੂਲੇ ਪਾਛੇ ਪਾਵੈ ਏਕ ਵਸਤ ਕਾਰਨ ਬਿਖੋਟ ਗਵਾਵੈ ਏਕ ਪੀਨਾ ਦੇ 10 ਪੀ ਘਿਰਲੇ ਤਾ ਮੂੜਾ ਕੋ ਕਹਾ ਕਰੇ ਕਹਿੰਦੇ हे ਮੂਰਖ ਕਹਿੰਦੇ ਜਿਹੜੀਆਂ ਤੈਨੂੰ ਨੇ 10 ਚੀਜ਼ਾਂ ਦਿੱਤੀਆਂ ਨੇ ਉਹ ਤਾਂ ਤੇਰੇ ਯਾਦ ਨਹੀਂ ਜਿਦਾਂ ਕਿ ਆਪਾਂ ਕਹਿ ਦਿੰਨੇ ਹਾਂ ਨਾ ਵੀ ਮੇਰਾ ਪੁੱਤ ਨਸ਼ੇ ਤੋਂ ਹਟ ਜੇ ਹਨਾ ਜਦੋਂ ਉਹਨੇ ਤੈਨੂੰ ਪੁੱਤ ਮੰਗਿਆ ਸੀ ਤੈਨੂੰ ਪੁੱਤ ਦਿੱਤਾ ਤੈਨੂੰ ਘਰ-ਵਾਰ ਦਿੱਤਾ ਤੈਨੂੰ ਜ਼ਮੀਨ ਜਾਇਦਾਦ ਦਿੱਤੀ ਜੇ ਹੁਣ ਤੇਰਾ ਪੁੱਤ ਨਸ਼ੇ ਤੇ ਲੱਗ ਗਿਆ ਹਨਾ ਉਹ ਤੈਨੂੰ ਦਿਖ ਰਿਹਾ ਵੀ ਵਾਹਿਗੁਰੂ ਜੀ ਨੇ ਹਨਾ ਮੇਰਾ ਹੀ ਮਾੜੀ ਕਰਤੀ ਪਰ ਕਰਮ ਤੇਰੇ ਨਹੀਂ ਵਾਹਿਗੁਰੂ ਜੀ ਨੇ ਨਹੀਂ ਉਹ ਤੈਨੂੰ ਯਾਦ ਨਹੀਂ ਹਨਾ ਆਪਾਂ ਬਸ ਉਹਦੋਂ ਕਹਿ ਦਿੰਦੇ ਵੀ ਰੱਬ ਤਾਂ ਮੇਰੀ ਸੁਣਦਾ ਨਹੀਂ ਹੈਗਾ ਹਨਾ ਦੇਖੋ ਜਿਹੜੀਆਂ ਚੀਜ਼ਾਂ ਦਿੱਤੀਆਂ ਹੁੰਦੀਆਂ ਨੇ ਜੇ ਕਹਿੰਦੇ ਉਹ ਵੀ ਖੋਲੇ ਫੇਰ ਤੂੰ ਕੀ ਕਰ ਲੇਗਾ ਹਨਾ ਤੂੰ ਮੂਰਖ ਉਹਨੂੰ ਹਰ ਕਹਿੰਦੇ ਜਿਸ ਠਾਕੋ ਸੋ ਕਿਉਂਕਿ ਇਹ ਉਹਦੇ ਉੱਤੇ ਆਪਣਾ ਦੇਖੋ ਜ਼ੋਰ ਤਾਂ ਕੋਈ ਨਹੀਂ ਹੈਗਾ ਇੱਕ ਮੰਗ ਸਕਦੀਆਂ ਹਨਾ ਉਹਦੀ ਮਰਜ਼ੀ ਆ ਪੂਰੀ ਕਰੇ ਨਾ ਕਰੇ ਇਹ ਵਾਹਿਗੁਰੂ ਜੀ ਦੀ ਹੋਇਆ ਪਰ ਉਹ ਇਨਸਾਨ ਕਹਿੰਦਾ ਵੀ ਮੈਂ ਦੁਬਾਰਾ ਕਹਿੰਦਾ ਅੰਦਰ ਗਿਆ ਮੈਂ ਵਾਹਿਗੁਰੂ ਜੀ ਅੱਗੇ ਅਰਦਾਸ ਕੀਤੀ ਕਿ ਹੇ ਵਾਹਿਗੁਰੂ ਜੀ ਤੇਰਾ ਕੋਟ ਕੋਟ ਤਨਵਾਦ ਹੈ ਕਿ ਤੂੰ ਮੈਨੂੰ ਸਰੀਰਕ ਤੰਦਰੁਸਤੀ ਦਿੱਤੀ ਹੈ ਕਿਉਂਕਿ ਜੇ ਮੇਰਾ ਸਰੀਰ ਹੀ ਤੰਦਰੁਸਤ ਨਹੀਂ ਹੋਊਗਾ ਤਾਂ ਮੈਂ ਇੰਨਾਂ ਕਾਰਾਂ ਗੱਡੀਆਂ ਪੈਸਿਆਂ ਦਾ ਕੀ ਕਰੂੰਗਾ ਹਨਾ ਉਸੇ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਦੇਖੋ ਮੈਂ ਤੁਹਾਨੂੰ ਅਜਿਹੀਆਂ ਡਾਈਟਾਂ ਦੱਸੂਗੀ ਜਿਹੜੀਆਂ ਕਿ ਤੁਸੀਂ ਨੇ ਜ਼ਰੂਰ ਰੈਗੂਲਰ ਹਨਾ ਕਰਨੀਆਂ ਨੇਗੀਆਂ ਦੇਖੋ ਫਿਰ ਇਹਨਾਂ ਦੇ ਵਿੱਚ ਤੁਹਾਡੇ ਸਰੀਰ ਨੂੰ ਕਾਫੀ ਜ਼ਿਆਦਾ ਫਰਕ ਪੈ ਜਾਊਗਾ ਇੱਕਦਾਂ ਤੁਸੀਂ ਇਹਨੇ ਹਨਾ ਲੈਣੇ ਨੇ ਨੋਟ ਕਰ ਲਿਓ ਕਿਉਂਕਿ ਲੇਖ ਲਿਓ ਚੀਜ਼ਾਂ ਨਾਲ ਲੈ ਕੇ ਤੁਸੀਂ ਇਹਨਾਂ ਨੂੰ ਪੀਸਣਾ ਹੈਗਾ ਥੋੜਾ ਜਿਹਾ ਤਾਂ ਤੁਸੀਂ ਜਿੰਨਾ ਕਿ 100 ਗ੍ਰਾਮ ਲੈ ਲਓ ਚਾਹੇ 200 ਗ੍ਰਾਮ ਲੈ ਲਓ ਤੁਸੀਂ ਕੁਆਂਟੀਟੀ ਦੇ ਹਿਸਾਬ ਨਾਲ ਲੈ ਸਕਦੇ ਹੋ ਪਰ ਬਰਾਬਰ ਮਾਤਰਾ ਦੇ ਵਿੱਚ ਲੈਣੇ ਹਨਾ ਕਾਜੂ ਲੈਣੇ ਆ 200 ਗ੍ਰਾਮ ਕਾਜੂ ਲੈ ਲਓ 200 ਗ੍ਰਾਮ ਖਸਖਸ ਲੈ ਲਓ 200 ਗ੍ਰਾਮ ਤੁਸੀਂ ਪਿਸਤਾ ਲੈਣਾ ਹੈ ਆਪਣੇ ਮਗਜ ਲੈਣੇ ਆ 200 ਗ੍ਰਾਮ ਹੀ ਤੁਸੀਂ ਨੇ ਬਦਾਮ ਲੈਣੇ ਆ 200 ਗ੍ਰਾਮ ਹੀ ਆਪਾਂ ਨੇ ਫੁੱਲ ਮਖਾਣੇ ਲੈਣੇ ਆ ਇਹਨਾਂ ਨੂੰ ਆਪਾਂ ਸਾਰੀਆਂ ਚੀਜ਼ਾਂ ਨੂੰ ਹਨਾ ਮਿਕਸ ਕਰਕੇ ਪੀਸ ਲੈਣਾ ਹੁਣ ਤਾਂ ਵੈਸੇ ਸਰਦੀਆਂ ਆ ਰਹੀਆਂ ਨੇ ਤੁਸੀਂ 200 ਗ੍ਰਾਮ ਅਕਰੋਟ ਵੀ ਲੈ ਸਕਦੇ ਹੋ ਹਨ ਇਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਤੁਸੀਂ ਨੇ ਪੀਸ ਲੈਣਾ ਪੀਸ ਕੇ ਤੁਸੀਂ ਹਨਾ ਕਿਸੇ ਵੀ ਬਰਤਨ ਦੇ ਵਿੱਚ ਛੋਟੀ ਡੱਬੀ ਵਗੈਰਾ ਦੇ ਵਿੱਚ ਪਾ ਕੇ ਰੱਖ ਲਿਓ ਫਿਰ ਤੁਸੀਂ ਸ਼ਾਮ ਨੂੰ ਅੱਧਾ ਚਮਚ ਦੇਸੀ ਘਿਓ ਦਾ ਲੈ ਕੇ ਉਹਨੂੰ ਨਾਲ ਇਸੇ ਵੀ 프라이 ਪੈਨ ਦੇ ਵਿੱਚ ਤੜਕਣੇ ਦੇ ਵਿੱਚ ਪਾ ਕੇ ਦੋ ਚਮਚ ਤੁਸੀਂ ਨੇ ਇਹਦੇ ਪਾ ਲੈਣੇ ਆ ਪਾਊਡਰ ਦੇ ਪਾ ਲੈਣੇ ਆ ਜਿਹੜੇ ਮੈਂ ਤੁਹਾਨੂੰ ਨਾ ਦੱਸਿਆ ਵੀ ਇਸ ਤਰੀਕੇ ਨਾਲ ਪੀਸ ਕੇ ਤੁਸੀਂ ਨੇ ਰੱਖ ਲੈਣਾ ਅੱਧਾ ਚਮਚ ਦੇਸੀ ਘਿਓ ਦਾ ਦੋ ਚਮਚ ਇਸਦੇ ਥੋੜਾ ਜਿਹਾ ਇਹਨੂੰ ਰੋਸਟ ਜਾਂ ਕਰਕੇ ਫਿਰ ਤੁਸੀਂ ਨੇ ਇੱਕ ਗਲਾਸ ਦੁੱਧ ਦਾ ਪਾ ਦੇਣਾ ਚੰਗੇ ਤਰੀਕੇ ਨਾਲ ਜੇਕਰ ਦੋ ਜਣਿਆਂ ਨੇ ਪੀਣਾ ਤਾਂ ਤੁਸੀਂ ਦੋ ਗਲਾਸ ਦੁੱਧ ਤੇ ਪਾ ਲੋ ਇਹ ਚਮਚੇ ਤਿੰਨ ਪਾ ਲੋਣਾ ਡੇਟੇਡ ਚਮਚਾ ਪਾ ਲੋ ਮਲ ਕੇ ਫਿਰ ਤੁਸੀਂ ਇਹ ਹਨ ਜਦੋਂ ਗੁਣਗਨਾ ਜਾ ਹੋ ਜੇ ਮਲਕੇ ਪੀਪੀਨ ਜੋਗ ਹੋ ਜੇ ਉਹਦੇ ਵਿੱਚ ਚਾਹੇ ਤਾਂ ਤੁਸੀਂ ਧਾਗਾ ਮਿਸਤਰੀ ਪਾ ਲਓ ਚਾਹੇ ਤੁਸੀਂ ਥੋੜੀ ਸ਼ੱਕਰ ਜਾਂ ਗੁੜ ਪਾ ਲਓ ਫਿਰ ਤੁਸੀਂ ਸ਼ਾਮ ਨੂੰ ਹਨ ਪੈਣ ਵੇਲੇ ਇਸ ਚੀਜ਼ ਨੂੰ ਪੀਣਾ ਹੈਗਾ ਤੁਸੀਂ 1 ਮਹੀਨਾ ਹਨ ਲਗਾਤਾਰ ਕਰਿਓ ਫਿਰ ਦੇਖਿਓ ਤੁਹਾਡੇ ਸਰੀਰ ਨੂੰ ਤੁਹਾਡੀ ਬਾਡੀ ਨੂੰ ਹਨ ਕਿੰਨਾ ਜ਼ਿਆਦਾ ਫਰਕ ਪੈਂਦਾ ਤੇ ਸਵੇਰੇ ਵੇਲੇ ਤੁਸੀਂ ਇੱਕ ਇੱਕ ਖੀਰਾ ਹਨ ਜ਼ਰੂਰ ਖਾਣਾ ਸ਼ੁਰੂ ਕਰੋ ਕਿਉਂਕਿ ਖੀਰੇ ਨਾਲ ਤੁਹਾਡੇ ਸਰੀਰ ਦੀਆਂ ਅੱਧੀਆਂ ਤੋਂ ਵੱਧ ਬਿਮਾਰੀਆਂ ਨਾ ਖਤਮ ਹੁੰਦੀਆਂ ਨੇ ਤੁਹਾਡੇ ਸਰੀਰ ਦੇ ਵਿੱਚ ਪਾਣੀ ਦੀ ਕਮੀ ਆ ਤੁਹਾਡੇ ਸਰੀਰ ਦੇ ਵਿੱਚ ਕੋਈ ਹਨਾ ਜ਼ਹਿਰੀਲਾ ਜਿਦਾਂ ਕਿ ਆਪਣਾ ਖੂਨ ਆਪਾਂ ਕਹਿੰਦੇ ਆ ਵੀ ਗੰਦਾ ਹੋ ਗਿਆ ਹਨਾ ਇੱਕ ਐਂਟੀਵਟਿਕ ਦਾ ਕੰਮ ਕਰਦਾ ਹੈ ਹਨਾ ਇਹਨੂੰ ਤੁਸੀਂ ਜਰੂਰ ਕਰੋ ਕੋਸ਼ਿਸ਼ ਕਰੋ ਅਗਰ ਤੁਸੀਂ ਹੋ ਸਕੇ ਤਾਂ ਥੋੜੀ ਜੀ ਹਲਦੀ ਵੀ ਪਾ ਕੇ ਪੀਸ ਤਾਂ ਕਿਤੇ ਤਾਂ ਥੋੜੀ ਜੀ ਚੁਟਕੀ ਕ ਹਲਦੀ ਵੀ ਪੀ ਲਓ ਕਿਉਂਕਿ ਉਹਦੇ ਨਾਲ ਤੁਹਾਡੇ ਹੱਡ ਗੋਡੇ ਨੇ ਜਿਹੜੇ ਹਨਾ ਇਹਨਾਂ ਨੂੰ ਵੀ ਕਾਫੀ ਜ਼ਿਆਦਾ ਰਾਹਤ ਮਿਲਦੀ ਆ ਦਰਦ ਵਗੈਰਾ ਨਹੀਂ ਹੁੰਦਾ ਹਨਾ ਤੇ ਅਗਲੀ ਗੱਲ ਇੱਕ ਅਲਸੀ ਦੀਆਂ ਪਿੰਨੀਆਂ ਬਣਦੀਆਂ ਨੇ ਜੀ ਹਨਾ ਉਹਦੇ ਨਾਲ ਤੁਹਾਡੇ ਜਿਹੜੇ ਸਰੀਰ ਦੇ ਵਿੱਚ ਲੱਤਾਂ ਦੇ ਵਿੱਚ ਢੂਹੀ ਦੇ ਵਿੱਚ ਦਰਦ ਹੁੰਦਾ ਜਾਂ ਵੀਕਨੈਸ ਹੁੰਦਾ ਥੋੜਾ ਜਿਹਾ ਕੰਮ ਕਰਕੇ ਪੱਥੱਕੇ ਜਾਂਦੇ ਹਨਾ ਉਹਦੇ ਵਾਸਤੇ ਬਹੁਤ ਬੈਨੀਫਿਟ ਹੈ ਇੱਕ ਪਿੰਨੀ ਤੁਸੀਂ ਨੇ ਹਨਾ ਉਹਦੀ ਅਲਸੀ ਦੀ ਖਾਣੀ ਹੈ ਉਹਦੀ ਮੈਂ ਲਿੰਕ ਪਾ ਦੂੰਗੀ ਡਿਸਕ੍ਰਿਪਸ਼ਨ ਦੇ ਵਿੱਚ ਕਿਉਂਕਿ ਵੀਡੀਓ ਦੇ ਵਿੱਚ ਸਾਰੇ ਦੱਸਿਆ ਹੋਇਆ ਮੇਰਾ ਬਣਾਉਣਾ ਵੀ ਕਿਸ ਤਰੀਕੇ ਨਾਲ ਉਹਨਾਂ ਨੂੰ ਬਣਾਉਣਾ ਹੈਗਾ ਤੁਸੀਂ ਉਹ ਜ਼ਰੂਰ ਦੇਖ ਲੈਣਾ ਜਿਹੜੇ ਹਨਾ ਸਰਦੀਆਂ ਆਉਣਗੀਆਂ ਹੁਣ ਬਣਾ ਕੇ ਰੱਖ ਲਿਓ ਤੁਸੀਂ ਤੇ ਤੀਸਰੀ ਗੱਲ ਹਨਾ ਕਈ ਹੁੰਦਾ ਵੀ ਸਾਡੇ ਬੱਚੇ ਦਾ ਹਾਈਟ ਨਹੀਂ ਵੱਧ ਰਹੀ ਵੀਕਨੈਸ ਜ਼ਿਆ ਤਾਂ ਫਿਰ ਤੁਸੀਂ ਨਾ ਇੱਕ ਬਾਸ ਦਾ ਮਰਬਾ ਮਿਲਦਾ ਇੱਕ ਗਾਜਰ ਦਾ ਮਰਬਾ ਦੋਨੋਂ ਲੈ ਕੇ ਇੱਕ ਇੱਕ ਪੀਸ ਹੈ ਨਾ ਡੇਲੀ ਖਾਣਾ ਸ਼ੁਰੂ ਕਰੋ ਫਿਰ ਦੇਖਿਓ ਤੁਹਾਡੇ ਹੈ ਨਾ ਸਰੀਰ ਦੇ ਵਿੱਚ ਕਿਵੇਂ ਤਾਕਤ ਆਉਂਦੀ ਹੈਗੀ ਜਿੰਨੀ ਵੀ ਵੀਕਨੈਸ ਹੈ ਨਾ ਤੁਹਾਡੇ ਇਸ ਸਰੀਰ ਦੀ ਇਹ ਤਿੰਨੇ ਚੀਜ਼ਾਂ ਤੁਸੀਂ ਕਰਿਓ ਇੱਕ ਮਹੀਨੇ ਦੇ ਵਿੱਚ ਤੁਹਾਨੂੰ ਫਰਕ ਮਹਿਸੂਸ ਹੋਊਗਾ ਵੀ ਹਾਂ ਮੈਂ ਇਹ ਮੇਰੀ ਬਾਡੀ ਹੈ ਜਿਹੜੀ ਹੈ ਨਾ ਕਿੰਨੀ ਕੁ ਰਿਕਵਰੀ ਕਰ ਰਹੀ ਹੈ ਤੁਹਾਨੂੰ ਜਿਹੜਾ ਸਾਰਾ ਦਿਨ ਥੱਕਿਆ-ਥੱਕਿਆ ਸਰੀਰ ਰਹਿੰਦਾ ਨਾ ਜਦੋਂ ਤੁਸੀਂ ਸਵੇਰੇ ਉੱਠੋਗੇ ਨਾ ਕਾਫੀ ਜ਼ਿਆਦਾ ਤਰੋ-ਤਾਜ਼ਾ ਮਹਿਸੂਸ ਹੋਊਗਾ ਤੇ ਇੱਕ ਨਾ ਸਵੇਰੇ ਦੇ ਜਿਹੜਾ ਮੈਂ ਦੱਸਿਆ ਤੁਹਾਨੂੰ ਵੀ ਖੀਰਾ ਜ਼ਰੂਰ ਖਾਣਾ ਹੈਗਾ ਖੀਰਾ ਖਾ ਕੇ ਨਾ ਤੁਸੀਂ ਥੋੜੀ-ਬੋਤੀ ਸ਼ੈਅ ਵੀ ਕਰ ਲੋਗੇ ਤਾਂ ਉਸ ਨਾਲ ਵੀ ਕਾਫੀ ਜ਼ਿਆਦਾ ਫਰਕ ਪਊਗਾ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਇਸ ਤਰੀਕੇ ਦੀਆਂ ਹੋਰ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਤੁਹਾਡਾ ਸਪੋਰਟ ਤੇ ਪਿਆਰ ਮੈਨੂੰ ਬਹੁਤ ਜ਼ਿਆਦਾ ਚਾਹੀਦਾ ਤੇ ਵਾਹਿਗੁਰੂ ਜੀ ਸਾਰਿਆਂ ਨੂੰ ਨਾ ਤੰਦਰੁਸ